ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਅਗਲੇ ਦਿਨ ਦੀ ਵੀਡੀਓ ਸਟਾਰਟ ਕਰ ਰਹੇ ਹਾਂ, ਅਮ ਭੋਗ ਤੇ ਅਗਲੇ ਦਿਨ ਦੀ। ਇਹ ਆਪਾਂ ਸਵੇਰ ਦਾ ਟਾਈਮ ਆ, ਹੁਣ ਅਸੀਂ ਲਾਉਣ ਲੱਗੇ ਹਾਂ ਰੋਟੀ। ਬਸ ਯੂ ਵੀ ਤਿਆਰ ਹੋ ਗਿਆ, ਸਕੂਲ ਨੂੰ ਜਾਣ ਵਾਲਾ ਏ। ਅੱਜ ਬਣਾਈ ਹੈ ਭਰਿੰਡੀਆਂ ਦੀ ਸਬਜ਼ੀ।
ਨਹੀਂ ਭਾਰੀ ਪਾ ਦਾਂਗੇ।
ਰਾਤ ਵਾਲਾ ਹੀ ਹੈ, ਫਿਰ ਕੀ ਹੋ ਗਿਆ ਬਣਾਉਣਾ।
ਹਾਂ।
ਰਾਤ ਵਾਲੀਆਂ ਰੋਟੀਆਂ ਵੀ ਇੰਨੀਆਂ ਬਚ ਗਈਆਂ। ਉਹ ਤਾਂ
ਫਿਰ ਰਾਤ ਮੈਂ ਤਾਂ ਪਕਾ ਲਈ ਸੀ।
ਉਹ ਤਾਂ ਅਸੀਂ ਫੋਨ ਕਰਨਾ ਝੂਠ ਬੋਲ, ਇਹਨੇ ਝੂਠ ਬੋਲਿਆ,
ਹੈਂ, ਕੀ ਕਰਨਾ?
ਇਹਨੇ ਨਹੀਂ ਦੱਸਿਆ। ਇਹ ਤਾਂ ਜਦ ਤੋਂ ਯੂਵੀ
ਕਾਹਦਾ?
ਦੇਖਿਆ ਵੀ
ਫੋਨ ਕਰ ਰਿਹਾ ਤਾਂ ਮੈਂ ਕਿਹਾ ਕਿਹਦਾ ਫੋਨ ਆਇਆ ਏ, ਕਹਿੰਦਾ ਹ- ਉਹਨੂੰ ਕਹਿੰਦਾ ਯੂਵੀ ਨੂੰ ਕਹਿੰਦਾ ਅਸੀਂ ਤੁਰੇ ਆ, ਜਦ ਕਿ ਅਸੀਂ ਚੁੰਨੀ ਪਹੁੰਚ ਗਏ। ਤੇ ਮੈਂ ਕਿਹਾ ਤਾਂ ਵੀ ਸੱਚ ਦੱਸ ਦੇ ਵੀ ਅਸੀਂ ਚੁੰਨੀ ਪਹੁੰਚ ਗਏ। ਕਹਿੰਦਾ ਹੁਣ ਹਜੇ ਤੁਰੇ ਆ ਹਜੇ।
ਹੋਰ ਫਿਰ ਜੇ ਕਹਿੰਦਾ ਵੀ ਰੋਟੀ ਨਾ ਪਕਾ, ਫਿਰ ਪਕਾਉਣ ਦੀ ਲੋੜ ਨਹੀਂ ਪਾ ਦੇ ਉਹੀ ਆ।
ਤੇ ਬਸ ਹੁਣ ਭਿੰਡੀਆਂ ਦੀ ਸਬਜ਼ੀ ਬਣਾ ਲਈ। ਸਬਜ਼ੀਆਂ ਨਾ ਦੋ ਤਿੰਨ ਪਈਆਂ ਏ ਸਾਡੇ, ਤੇ ਬਸ ਜੇ ਬਚ ਬੁਚ ਗਈਆਂ ਸਵੇਰੀ, ਜੇ ਸ਼ਿਮਲਾ ਮਿਰਚ ਦੀ ਨਾ ਖਾਈ ਸਵੇਰੀ ਆਟੇ 'ਚ ਗੁੰਨ ਲਾਂਗੇ ਨਾ, ਹੁਣ ਲੱਗ ਜੂਗੀ।
ਨਾ ਹੁਣ ਖਾਈ ਜਾਊਗੀ।
ਭਿੰਡੀਆਂ ਦੀ ਵੀ ਤਾਂ ਬਣਾਈ ਆ, ਫਿਰ
ਫਿਰ ਭਰਿੰਡੀਆਂ ਦੀ ਥੋੜੀ ਉਹ ਲੱਗ ਜੂਗਾ।
ਲਾ ਦਾਂਗੇ, ਸਾਰੀ ਸਬਜ਼ੀ ਖਤਮ ਕਰ ਦਾਂਗੇ।
ਲੱਗ ਜੂ।
ਅੱਜ ਮੈਂ ਨਾ ਯੂਵੀ ਦਾ ਹਾ ਯੂਵੀ ਇਹਦੇ ਨਾਲ ਨਾ ਪਰਨਾ ਬੰਨਣਾ ਸਿੱਖ ਰਿਹਾ ਹੌਲੀ ਹੌਲੀ। ਮੈਂ ਲਿਆ ਇਹਦਾ, ਇਹਦਾ ਰੰਗ ਬਹੁਤ ਸੋਹਣਾ, ਮੈਨੂੰ ਪਤਲੀ ਜਿਹੀ ਚੁੰਨੀ ਆ ਬਹੁਤ ਸੋਹਣੀ ਲੱਗੀ।
ਜੋ ਵੀ ਹੁੰਦੇ ਆ ਕੱਲ ਕੀਤੀ।
ਆ ਜਿਹੜੀ ਚੁੰਨੀ ਆ, ਆ ਵੀ ਯੂਵੀ ਦੀ ਪੱਗ ਵਾਲੀ ਆ, ਜਿਹੜੀ ਉਹ ਪਹਿਲਾਂ ਬੰਨ- ਬੰਨਦਾ ਹੁੰਦਾ ਤਾਂ ਜਦ ਹਰਜਿੰਦਰ ਦੇ ਵਿਆਹ ਨੂੰ ਲਈ ਤੀ, ਆ ਵੀ ਉਹੀ ਉਹਦੀ ਪੱਗ ਵਾਲੀ ਆ, ਆ ਵੀ ਪਰ ਆ ਪਰਨੇ ਵਾਲੀ ਆ।
ਇੱਕ ਰੰਗਾਈ ਨੀ ਇਹਦੇ ਨਾਲ ਦੀ।
ਮੈਨੂੰ ਇਹਦੇ ਪੱਗਾਂ ਪਰਨੇ ਵਾਲੀਆਂ ਬਹੁਤ ਸੋਹਣੀਆਂ ਲੱਗਦੀਆਂ ਹੈ।
ਇੱਕ ਰੰਗੀ ਨੀ ਇਹਦੇ ਨਾਲ ਦੀ।
ਹਾਂ ਉਹ ਵੀ ਪਈ ਐ, ਉਹ ਥੋੜੀ ਵੱਡੀ ਤੀ ਜ਼ਿਆਦੇ, ਉਹ ਤਾਂ ਬੜੀ ਤੀ।
ਪਾ ਦੇ।
ਆ ਚੁੰਨੀ ਕਿ ਜਿੱਡੀ ਤੀ, ਫਿਰ ਮੈਂ ਚੱਕ ਕੇ ਦਾਣੇ ਲੈਣ ਲੱਗੀ, ਮੈਂ ਕਿਹਾ ਦੋ ਆਏਂਗੇ ਇੱਕੋ ਰੰਗ ਦੀਆਂ।
ਹੋਰ ਇਹ ਇਹ ਤਾਂ ਚੁੰਨੀ ਆਹੀ ਨੇ, ਉਹ ਛਪ ਜਾਂਦੀਆਂ ਨੇ ਬਸ।
ਇਹ ਹਾਂ ਹਾਂ ਹਨਾ, ਚੀਜ਼ ਤਾਂ ਆਹੀ ਹੈ ਮੈਨੂੰ।
ਚੀਜ਼ ਤਾਂ ਆਹੀ।
ਅੱਛਾ ਆ ਗਿਆ। ਚਲ ਅੱਜ ਯੂਵੀ ਦੇ ਪਟਕਾ ਬੰਨਿਆ ਵਾ, ਕਿਉਂਕਿ ਇਹਨੂੰ ਹਰੀ ਪੱਗ ਨਹੀਂ ਲਿਆ ਕੇ ਦੇਈ, ਹਰੀ ਪੱਗ ਲਿਆ ਕੇ ਦੇਣੀ ਆ ਇਹਨੂੰ। ਬਾਰਾਂ ਤੇ ਲਿਆਵਾਂਗੇ ਹਰੀ ਪੱਗ, ਫਿਰ ਕੱਲ ਨੂੰ ਪੱਗ ਨਾ ਸ਼ਨੀਵਾਰ ਨੂੰ ਬੰਨਣੀ ਆ ਹਨਾ ਹਰੀ ਹਾਊਸ ਡਰੈਸ। ਚੱਲ ਬਾਏ ਬਾਏ। ਅੱਛਾ ਬੜੀਓ।
ਲਓ ਜੀ, ਟਾਈਮ ਆਪਣਾ ਹੋ ਗਿਆ ਸਾਢੇ ਚਾਰ ਦਾ, ਦੋ ਵਜੇ ਦੀ ਚਾਹ ਵੀ ਪੀ ਲਈ ਸੀਗੀ। ਤੇ ਮੈਂ ਨਾ ਮਤਲਬ ਰਾਵੀ ਉਹਨਾਂ ਦੇ ਨਾ ਰਾਵੀ ਉਹਨਾਂ ਦੇ ਬਾਗੀ ਸੀਗੀ, ਉੱਥੇ ਵੀਡੀਓ ਬਣਾਈ ਤੀ ਥੋੜੀ ਜਿਹੀ, ਉਹ ਤੋਂ ਬਾਅਦ ਮੈਂ ਉੱਥੇ ਵੀਡੀਓ ਨਹੀਂ ਬਣਾਈ ਹੈਗੀ। ਰਾਵੀ ਨੇ ਹਰ ਜਿੰਦ ਦੇ ਰਾਵੀ ਨੇ ਆਪਣੇ ਵਰਗਾ ਸੂਟ ਸੇਮ ਜਿੰਦ ਦਾ ਹੀ ਸਿਲਾਈ ਕੀਤਾ ਹੋਇਆ ਤਾਂ ਉਹਦੀ ਭੈਣ ਨੇ ਨਾ ਸੂਟ ਸਿਲਾਈ ਕਰਕੇ ਭੇਜਿਆ ਤਾਂ ਰਾਵੀ ਦੀ ਭੈਣ ਨੇ ਰਾਵੀ ਨੂੰ, ਤਾਂ ਨਾਲੇ ਜਿੰਦ ਦਾ ਕਰਕੇ ਭੇਜਿਆ ਸੀਗਾ। ਫਿਰ ਉਹਨੂੰ ਐ ਤਾਂ ਵੀ ਸੇਮ ਸੇਮ ਕੱਪੜੇ ਆ, ਮੈਂ ਫੋਟੋ ਸ਼ੂਟ ਕਰਵਾਉਣਾ ਏ। ਚੱਲ ਫਿਰ ਰਾਵੀ ਦਾ ਮੈਨੂੰ ਫੋਨ ਆਇਆ ਕਿ ਕਿ ਕਹਿੰਦੀ ਗਗਨ ਫੋਟੋਆਂ ਕਲਿੱਕ ਕਰਨੀਆਂ ਏ, ਵੀ ਸਾਡੇ ਸੇਮ ਕੱਪੜੇ ਪਾਏ ਹੋਏ ਨੇ, ਵੀ ਮੈਨੂੰ ਚਾਅ ਆ ਵੀ ਮੈਂ ਫੋਟੋਆਂ ਕਲਿੱਕ ਕਰਾਵਾਂ ਆਪਣੀ ਕੁੜੀ ਨਾਲ। ਚੱਲ ਫਿਰ ਮੈਂ ਉਹਨਾਂ ਦੀਆਂ ਫੋਟੋਆਂ ਖਿੱਚਣ ਚਲੇ ਗਈ ਤੀ। ਫਿਰ ਤਕਰੀਬਨ ਅਸੀਂ ਇੱਕ ਡੇਢ ਘੰ ਘੰਟਾ ਘੰਟਾ ਇੱਕ ਡੇਢ ਘੰਟਾ ਅਸੀਂ ਗੱਲਾਂ ਮਾਰੀਆਂ, ਗੱਲਾਂ ਗੁੱਲਾਂ ਮਾਰ ਕੇ ਫਿਰ ਮੈਂ ਇੱਧਰ ਨੂੰ ਆ ਗਈ। ਧੁੱਪ ਇੰਨੀ ਜ਼ਿਆਦਾ ਹੋ ਗਈ ਤੀ ਜਦ ਮੈਂ ਆਈ ਹਾਂ, ਡੇ ਸਵਾ ਇੱਕ ਹੋ ਗਿਆ ਤਾਂ ਮੈਂ ਕਿਹਾ ਜਾਂਦੀ ਹਾਂ। ਫਿਰ ਮੈਂ ਆ ਕੇ ਪੈ ਗਈ ਤੀ। ਫਿਰ ਦੋ ਵਜੇ ਚਾਹ ਕਰੀ, ਚਾਹ ਕਰਨੇ ਤੋਂ ਬਾਅਦ ਸਾਢੇ ਚਾਰ ਦਾ ਟਾਈਮ ਹੈ ਅੱਜ। ਹੁਣ ਜਦ ਅਸੀਂ ਕੱਲ੍ਹ ਭੋਗ ਤੋਂ ਆਏ ਸੀਗੇ ਤਾਂ ਅੰਬ ਲੈ ਕੇ ਆਏ ਤੇ ਰਾਤ ਅਸੀਂ ਰੋਟੀ ਨਾਲ ਖਾ ਲਏ, ਦੋ ਕਿਲੋ ਅੰਬ ਲਿਆਏ ਤੇ ਆਉਂਦੇ ਹੋਏ। ਇੱਧਰ ਸਰਹੰਦ ਰੋਡ ਤੇ ਨਾ ਬਹੁਤ ਸਾਰੀਆਂ ਅੰਬਾਂ ਦੀਆਂ ਰੇਹੜੀਆਂ ਤੀਆਂ। ਫਿਰ ਮੈਂ ਚ ਸੋਚਿਆ ਕਿਉਂਕਿ ਅੰਬ ਹੈ ਜਿਹੜਾ ਸਭ ਦਾ ਹੀ ਫੇਵਰਟ ਹੁੰਦਾ, ਮੇਰਾ ਵੀ, ਯੂਵੀ ਦਾ ਵੀ। ਤਾਂ ਹਾਏ ਹਾਏ ਖੁਸ਼ਬੂ, ਯੂਵੀ ਨੇ ਮੇਰਾ ਕੱਦਾ ਦਿਮਾਗ ਖਾਇਆ ਵਾ। ਇਹਨੂੰ ਮੈਂ ਸਾਢੇ ਚਾਰ ਕਿਹਾ ਤਾਂ ਇਹ ਚਾਰ ਵਜੇ ਦਾ ਦਿਮਾਗ ਖਾ ਰਿਹਾ ਵੀ ਮੰਮਾ ਬਣਾ ਲਓ ਮੈਂਗੋ ਸ਼ੇਕ ਬਣਾ ਲਓ, ਹਨਾ। ਤੇ ਕੱਲ ਜਿਵੇਂ ਮੈਂ ਤੁਹਾਨੂੰ ਦੱਸਿਆ ਹਨਾ, ਮੈਂ ਬਦਾਮ ਵੀ ਕੱਟ ਕੇ ਰੱਖ ਲਏ। ਬਦਾਮ ਨਾ ਖਾਸੇ ਪੁਰਾਣੇ ਆ, ਚਾਰ ਪੰਜ ਮਹੀਨੇ ਹੋ ਗਏ ਪਿਆਂ ਨੂੰ। ਫਿਰ ਇਹ ਮੈਂ ਹੋਰ ਵੱਢ ਉਹ ਕਰ ਲੈਂਦੀ, ਵੱਢ ਲੈਂਦੀ, ਕਿਹੜੀ ਕੁੱਟ ਲੈਂਦੀ। ਉਹ ਫੋਨ ਠੀਕ ਰੱਖ ਯੂਵੀ।
ਠੀਕ ਆ।
ਤੇ ਮੈਂ ਇਹਦੇ ਕਰਕੇ ਨਹੀਂ ਕੱਟੇ, ਕਹਿੰਦਾ ਮੰਮਾ ਬਦਾਮ ਨਾ ਪਾਇਓ, ਮੈਂ ਛੱਡ ਤੇ ਫਿਰ ਅੱਧ ਵਿਚਾਲੇ। ਤੇ ਜਿਵੇਂ ਨਾ ਮੈਂ ਕੱਲ ਭੋਗ ਤੋਂ ਹਨਾ, ਮੈਂ ਤੁਹਾਨੂੰ ਉਹ ਉੱਥੇ ਗਈ ਸੀਗੀ ਭੋਗ ਤੇ, ਤਾਂ ਉਹ ਤੋਂ ਬਾਅਦ ਮੈਂ ਆਪਣੀ ਉਹਨਾਂ ਦਾ ਭੂਆ, ਉਹਨਾਂ ਦੇ ਲਵੇ ਘਰ ਭੂਆ ਦੀ ਕੁੜੀ ਦਾ ਏ, ਦੂਜੀ ਵੱਡੀ ਭੂਆ ਏ ਜਿਹੜੀ ਮੇਰੀ ਸਭ ਤੋਂ, ਉਹਦੀ ਵੱਡੀ ਕੁੜੀ ਦਾ ਉੱਥੇ ਘਰੇ ਆ ਹਨਾ, ਜਿਹਦੇ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਆ। ਤੇ ਉਹਨਾਂ ਦੇ ਘਰੇ ਵੀ ਮੈਂ ਗਈ ਸੀਗੀ ਕੱਲ। ਤੇ ਉੱਥੇ ਮੈਂ ਊਂ ਤਾਂ ਵੀਡੀਓ ਬਣਾਉਣ ਦਾ ਦੇਖੋ ਕੋਈ ਮਾਹੌਲ ਨਹੀਂ ਤਾਂ ਨਾ ਮੈਂ ਬਣਾਉਣੀ ਤੀ ਹਨਾ, ਪਰ ਮੈਨੂੰ ਐ ਤਾਂ ਵੀ ਹੁਣ ਮੈਂ ਇੱਥੇ ਆਈ ਹਾਂ ਹਨਾ, ਤੇ ਦੀਦੀ ਉਹਨੇ ਨੇ ਵੀ ਐ ਤਾਂ ਵੀ ਪਤਾ ਨਹੀਂ ਅੱਜ ਆਈ ਹੈ ਹੁਣ ਕਦੋਂ ਆਏਗੀ ਹਨਾ, ਤਾਂ ਉਹ ਜ਼ਬਰਦਸਤੀ ਮੈਨੂੰ ਆਪਣੇ ਘਰੇ ਲੈ ਗਏ ਵੀ ਕਿਉਂਕਿ ਮੈਂ ਇੱਕ ਤਾਂ ਦੂਰ ਹੈ, ਨੇੜੇ ਹੋਵਾਂ ਮੈਂ ਚਲੇ ਵੀ ਜਾਵਾਂ, ਵੀ ਦੂਰ ਹੈ ਹਨਾ, ਵੀ ਤੂੰ ਪਤਾ ਨਹੀਂ ਬਾਅਦ ਚ ਪਤਾ ਨਹੀਂ ਆਏਂਗੀ ਨਹੀਂ ਆਏਂਗੀ। ਫਿਰ ਮੈਂ ਉਹਨਾਂ ਦੀ ਨਾ ਉਹਨਾਂ ਨੂੰ ਵੀਡੀਓ ਥੋੜ੍ਹੀ ਬਣਾ ਲਈ, ਪਰ ਕੋਈ ਗੱਲ ਨਹੀਂ, ਮੈਂ ਕਦੇ ਮਿਲੂੰਗੀ ਜਾਊਂਗੀ ਤਾਂ ਜ਼ਰੂਰ, ਤਾਂ ਮੈਂ ਅਗਲੀ ਵਾਰ ਅਗਲੀ ਵੀਡੀਓ ਬਣਾਉਂਗੀ ਤਾਂ ਸਾਰਿਆਂ ਨੂੰ ਮਿਲਾਉਂਗੀ ਤੁਹਾਨੂੰ ਸਾਰਿਆਂ ਨੂੰ, ਤੇ ਐਨ ਚੰਗੀ ਤਰ੍ਹਾਂ। ਹੁਣ ਜਿੰਨੀ ਕੁ ਹੋ ਸਕੀ ਮੈਂ ਉਹਨਾਂ ਦੀ ਥੋੜ੍ਹੀ ਬਹੁਤੀ ਬਣਾਈ ਆ, ਕਿਉਂਕਿ ਮੈਂ ਇੱਕ ਮੈਂ ਪਹਿਲੀ ਵਾਰ ਬਣਾ ਦਿੱਤੀ ਤੇ ਦੂਜਾ ਬਸ ਇੱਕ ਮਾੜੀ ਜਿਹੀ ਬਣਾਈ ਆ ਦਿਖਾਣੇ ਵਾਸਤੇ ਉਹਨਾਂ ਦੀ ਵੀ ਇਹ ਪਰਿਵਾਰ ਹੈ ਜਿਹੜਾ ਚੌਦਾਂ ਸਾਲ ਪਹਿਲਾਂ ਵਿਛੜ ਗਿਆ ਸੀ, ਪਰ ਹੁਣ ਸਾਰੇ ਬਹੁਤ ਖੁਸ਼ੀ ਹੈ ਮੈਨੂੰ, ਸਾਰੇ ਵਾਪਸ ਮਿਲ ਗਏ।
ਤੇ ਬਸ ਹੁਣ ਸਾਡੇ 'ਚ ਕੋਈ ਉਹ ਉਹ ਨਹੀਂ ਹੈ, ਕਦੇ ਇਹੋ ਜਿਹਾ ਕੰਮ ਵੀ ਨਹੀਂ ਕਰਾਂਗੇ ਵੀ ਹਾਂ ਵੀ ਦੁਬਾਰਾ ਉਹ ਹੋ ਜਾਈਏ। ਹੋਣਾ ਵੀ ਨਹੀਂ, ਗੱਲ ਹੀ ਨਹੀਂ ਰਹੀ ਹੈਗੀ ਕੋਈ। ਹੁਣ ਦੁਬਾਰਾ ਲੜਾਈਆਂ ਕਿੱਥੋਂ ਕਰਾਂਗੇ, ਰਿਹਾ ਹੀ ਨਹੀਂ ਕੁਛ ਹੁਣ ਲੜਾਈਆਂ ਕਰਨ ਨੂੰ, ਸਭ ਖਤਮ ਹੋ ਗਿਆ। ਤਾਂ ਕਰਕੇ ਬਸ ਮੈਂ ਕਦੇ ਵੀ ਹੈ ਨਾ ਦੁਬਾਰਾ ਵੀਡੀਓ ਪੱਕਾ ਬਣਾਉਂਗੀ, ਅਗਲੀ ਵਾਰ ਵਧੀਆ ਮਿਲਾਉਂਗੀ। ਤੇ ਆ ਤੇ
ਅੰਬੀ ਪੁੱਛ ਕੇ ਮੈਂ ਅੰਬੀ ਪੁੱਛ ਕੇ ਮੈਂ ਇਹਨਾਂ ਸਤਿਗੁਰ ਕੇ ਪੁੱਛ ਕੇ ਆਉਂਦੀ ਮੈਂ ਪਈ ਹੋਵੇ।
ਇਹ ਤੋਂ ਬਾਅਦ ਹੈ ਕੱਚੀ ਚਟਨੀ ਦੀ। ਹਾਂ ਪੁੱਛਿਆ ਪੁੱਛਿਆ। ਹਾਂ ਨੇ ਮੈਂ ਸ਼ੇਕ ਬਣਾ ਰਹੀ ਹਾਂ। ਤੇ ਇਹ ਵੀ ਕਲਿੱਪ ਦੇ ਬਾਅਦ ਨਾ ਮੈਂ ਵੀਡੀਓ ਤੇ ਬਾਅਦ ਉਹ ਮੈਂ ਕਲਿੱਪ ਜ਼ਰੂਰ ਐਡ ਕਰਿਓ, ਜ਼ਰੂਰ ਦੇਖਿਓ। ਮੈਂ ਥੋੜ੍ਹੀ ਜਿਹੀ ਬਸ ਭੂਆ ਦੀਆਂ ਕੁੜੀਆਂ ਜਿਹੜੀਆਂ ਨਾ ਉਹਨਾਂ ਨੂੰ ਮਿਲਾਇਆ ਏ, ਹਜੇ ਹਜੇ ਤੱਕ ਮੈਂ ਸਾਰਿਆਂ ਨੂੰ ਨਹੀਂ ਮਿਲਾਇਆ। ਸਾਰਿਆਂ ਤੱਕ ਅਗਲੀ ਮੇਰਾ ਮੂੰਹ ਦਿਖ ਰਿਹਾ, ਕਿਉਂਕਿ ਜਦ ਵੀ ਤੂੰ ਵੀਡੀਓ ਬਣਾਉਂਦਾ ਹੈ ਮੈਂ ਬਾਅਦ ਚੈੱਕ ਕਰਦੀ ਹਾਂ, ਮੇਰਾ ਮੂੰਹ ਹੀ ਦਿਖਦਾ, ਮੂੰਹ ਹੀ ਕੱਟ ਦਿੰਦਾ ਹੈ ਮੇਰਾ, ਉੱਪਰ ਅੱਧੀ ਅੱਧੀ ਨੀਚੇ ਕੈਮਰਾ ਲੈ ਆਉਂਦਾ ਹੈ, ਆਪ ਸੋਈ ਜਾਂਦਾ ਹੈ ਖੜਾ। ਮੈਂ ਨਾ ਹੁਣ ਫਟਾਫਟ ਅੰਬ ਚੀਰ ਲਾਂ। ਤੇ ਉੱਥੇ ਮਤਲਬ ਮੇਰੇ ਭੋਗ 'ਤੇ ਅਸੀਂ ਗਏ ਸੀਗੇ, ਮੇਰੀ ਮੰਮੀ ਵੀ ਉੱਥੇ ਆਈ ਸੀ ਭੋਗ 'ਤੇ, ਤੇ ਮੈਂ ਵੀ ਮਤਲਬ ਐਵੇਂ ਆ ਹੈ ਨਾ, ਐਡਾ ਬੜਾ ਦੁੱਖ ਹੋਇਆ, ਜਾਣਾ ਪੈਂਦਾ ਏ, ਚਾਹੇ ਕੋਈ ਬੁਲਾਵੇ ਨਾ ਬੁਲਾਵੇ। ਦੁੱਖ ਬਹੁਤ ਵੱਡਾ ਸੀਗਾ ਹੈ ਨਾ, ਕਿਉਂਕਿ ਇਹ ਦੁੱਖ ਸਾਨੂੰ ਵੀ ਲੱਗਿਆ ਹੋਇਆ ਏ। ਫਿਰ ਲੱਗਿਆ ਜਿਨ੍ਹਾਂ ਨੂੰ ਲੱਗਿਆ ਉਹ ਵੀ ਸਾ ਆਪਣੇ ਹੀ ਹੈ, ਕੋਈ ਬੇਗਾਨਾ ਨਹੀਂ ਹੈਗਾ। ਇਸ ਕਰਕੇ ਜ਼ਰੂਰ ਗਏ ਫਿਰ ਅਸੀਂ। ਚਲੋ ਮੈਂ ਹੁਣ ਨਾ ਸ਼ੇਕ ਬਣਾ ਦਾਂ ਫਟਾਫਟ।
ਲਓ ਜੀ, ਹੁਣ ਆਪਾਂ ਸ਼ੇਕ ਬਣਾ ਲਿਆ, ਬਣਾ ਕੇ ਰੱਖ ਲਿਆ ਸਾਰਾ। ਅੱਜ ਗਰਮੀ ਦੇ ਸੀਜ਼ਨ ਦਾ ਪਹਿਲਾ ਸ਼ੇਕ ਹੈ ਇਹ ਸਾਡਾ। ਅੰਬ ਮੈਨੂੰ ਸ਼ੇਕ ਨਾ ਬਹੁਤ ਪਸੰਦ ਆ, ਅੰਬ ਮੇਰਾ ਫੇਵਰੇਟ ਫਰੂਟ ਆ ਅਤੇ ਯੂਵੀ ਦਾ ਵੀ ਮੈਨੂੰ ਲੱਗਦਾ ਜ਼ਿਆਦਾਤਰ ਸਾ ਅੰਬ ਸਭ ਦਾ ਹੀ ਫੇਵਰੇਟ ਆ ਹੈ ਨਾ।
ਬਸ ਕਿਉਂਕਿ ਯੂਵੀ ਵਿਚਾਰਾ ਕੱਦਾ ਸਿਰ ਖਾ ਰਿਹਾ, ਮੰਮਾ ਸ਼ੇਕ ਬਣਾ ਦਿਓ। ਆ ਹੁਣ ਮੈਂ ਸਾਰਿਆਂ ਦਾ ਪਾ
ਅਤੇ ਮੈਂ ਨਾ ਇੱਥੇ ਆਵਾਜ਼ ਜਦ ਵੀ ਮੈਂ ਵੀਡੀਓ ਬਣਾਉਂਦੀ ਹਾਂ, ਬਾਅਦ 'ਚ ਮੈਨੂੰ ਪਤਾ ਲੱਗਦਾ ਵੀ ਆਹ ਕਲਿੱਪ 'ਚ ਮੇਰੀ ਆਵਾਜ਼ ਨਹੀਂ ਆਈ, ਤਾਂ ਮੈਨੂੰ ਬਾਅਦ 'ਚ ਰਿਕਾਰਡ ਕਰਨੀ ਪੈਂਦੀ ਹੈ, ਕਿਉਂਕਿ ਉਹ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਉਸ ਟਾਈਮ ਹੋ ਰਹੀਆਂ ਹੁੰਦੀਆਂ ਨੇ ਨਾ, ਫਿਰ ਬਾਅਦ 'ਚ ਮੈਂ ਭੁੱਲ ਜਾਂਦੀ ਹਾਂ ਵੀ ਕੀ ਗੱਲ ਹੋਈ ਤੀ ਹੈ ਨਾ, ਕੀ ਗੱਲ ਕਰ ਰਹੇ ਤੇ।
ਠੰਡਾ।
ਅਤੇ ਬਸ ਇੱਥੇ ਹੁਣ ਮੇਰੇ ਅੰਬ ਆਹ ਬਦਾਮ ਹੈ ਜਿਹੜੇ ਪਹਿਲਾਂ ਹੀ ਕੱਟੇ ਪਏ ਤੇ, ਮੈਂ ਯੂਵੀ ਤੋਂ ਚੋਰੀ ਕੱਟੇ ਤੇ, ਕਿਉਂਕਿ ਯੂਵੀ ਨਾ ਬਦਾਮ ਬਿਲਕੁਲ ਨਹੀਂ ਪਵਾ ਰਿਹਾ ਤਾਂ ਕਹਿੰਦਾ ਮੰਮਾ ਪਾਇਓ ਨਾ। ਮੈਂ ਅੰਬ ਦੇ ਨਾ ਛੋਟੇ ਛੋਟੇ ਪੀਸ ਵੀ ਕੱਟ ਕੇ ਰੱਖੇ ਤੇ ਮੈਂ ਕਿਹਾ ਚੱਲ ਆ ਵੀ ਵਿੱਚ ਪਾਉਂਗੀ, ਬਹੁਤ ਵਧੀਆ ਲੱਗਦਾ ਚਮਚੇ ਨਾਲ ਖਾਣੇ ਨਾ, ਬਹੁਤ ਸਵਾਦ ਲੱਗਦੇ ਆ। ਬਸ ਇੱਕ ਆਈਸਕ੍ਰੀਮ ਦੀ ਘਾਟ ਰਹਿ ਗਈ, ਜੇ ਆਈਸਕ੍ਰੀਮ ਵੀ ਹੁੰਦੀ ਨਾ ਸ਼ੇਕ ਬਹੁਤ ਜ਼ਿਆਦਾ ਵਧੀਆ ਬਣਦਾ, ਕਰੀਮੀ ਕਰੀਮੀ ਜਿਹਾ ਹੋ ਜਾਂਦਾ। ਊਂ ਤਾਂ ਬਹੁਤ ਸਵਾਦ ਬਣਿਆ ਤਾ। ਹੁਣ ਬਦਾਮ ਮੈਂ ਇੱਥੇ ਯੂਵੀ ਵੀ ਆ ਗਿਆ, ਯੂਵੀ ਕਹਿੰਦਾ ਮੰਮਾ ਮੇਰੇ ਗਲਾਸ 'ਚ ਬਦਾਮ ਨਾ ਪਾਇਓ। ਹੁਣ ਆਹ ਜਿਹੜਾ ਵੱਡਾ ਗਲਾਸ ਹੈ ਨਾ, ਇਹ ਇਸੇ ਦਾ ਭਰ ਕੇ ਰੱਖਿਆ ਹੋਇਆ, ਕਿਉਂਕਿ ਇਹ ਹਮੇਸ਼ਾ ਜਦ ਵੀ ਇੱਦਾਂ ਦਾ ਕੋਈ ਠੰਡੀ ਠੰਡੀ ਚੀਜ਼ ਬਣਾਉਂਦੇ ਆ, ਕਸਟਰਡ ਹੋ ਗਈ ਜਾਂ ਆਈਸਕ੍ਰੀਮ, ਕੋਈ ਸ਼ੇਕ ਇੱਦਾਂ ਦਾ ਹੈ ਨਾ, ਇਹ ਆਪਣਾ ਗਲਾਸ ਪਹਿਲਾਂ ਭਰਾ ਕੇ ਰੱਖ ਲੈਂਦਾ ਆ। ਦੇਖੋ ਹੱਥ ਧਰੀ ਬੈਠਾ ਵੀ ਮੇਰੇ ਗਲਾਸ 'ਚ ਮੰਮਾ ਬਦਾਮ ਨਾ ਪਾ ਦਿਓ। ਮੈਂ ਕਿਹਾ ਵੀ ਥੋੜ੍ਹੇ ਜਿਹੇ ਤਾਂ ਪਵਾ ਲਾ। ਇੰਨਾ ਸ਼ੁਕਰ ਮੈਂ ਪਹਿਲਾਂ ਹੀ ਨਾ ਜਦੋਂ ਸ਼ੇਕ ਬਣਾ ਰਹੀ ਤੀ, ਪਹਿਲਾਂ ਵੀ ਬਦਾਮ ਮੈਂ ਥੋੜ੍ਹੇ ਜਿਹੇ ਪਾਏ ਆ ਉਹਦੇ ਵਿੱਚ, ਨਹੀਂ ਤਾਂ ਬਿਲਕੁਲ ਨਹੀਂ ਬਦਾਮ ਨਾ ਪਾਉਂਦਾ ਏ ਨਾ ਦੂਏ ਨੂੰ ਪਾਉਣ ਦਿੰਦਾ ਏ। ਲਓ ਜੀ, ਹੁਣ ਆਪਾਂ ਸਾਰੀ ਫੈਮਿਲੀ ਨੂੰ ਦੇ ਦਈਏ, ਕਿਉਂਕਿ ਸਾਢੇ ਚਾਰ ਪੌਣੇ ਪੰਜ ਦਾ ਟਾਈਮ ਹੋ ਗਿਆ, ਧਾਰਾਂ ਦਾ ਟਾਈਮ ਹੋ ਗਿਆ।
ਯੂਵੀ ਨੇ ਮੇਰਾ ਗੱਦਾ ਦਿਮਾਗ ਖਾ ਰੱਖਿਆ ਤਾਂ ਕਹਿੰਦਾ ਮੰਮਾ ਜਲਦੀ ਜਲਦੀ ਬਣਾ ਦਿਓ। ਫਿਰ ਮੈਂ ਕਿਹਾ ਚੱਲ ਵੀ ਧਾਰਾਂ ਜਦ ਧਾਰਾਂ ਦਾ ਮੈਸਾਂ ਦਾ ਕੰਮ ਕਰਨਾ ਹੈ ਵੀ ਉਹ 'ਤੇ ਪਹਿਲਾਂ ਠੰਡਾ ਠੰਡਾ ਬਣਾ ਕੇ ਸਾਰਿਆਂ ਨੂੰ ਦੇ ਦੂੰਗੀ, ਨਹੀਂ ਤਾਂ ਇਸ ਟਾਈਮ ਸਕੰਜਵੀ ਬਣਾਉਣੀ ਤੀ, ਨਿੰਬੂ ਪਏ ਤੇ ਫਿਰ ਮੈਂ ਕਿਹਾ ਚੱਲ ਅੰਬ ਪਏ ਆ, ਸ਼ੇਕ ਬਣਾ ਲਾਂਗੇ। ਤੇ ਇੱਧਰ ਦੇਖੋ ਯੂਵੀ ਕਰ ਰਿਹਾ ਮਸਤੀਆਂ ਵੀ ਮੇਰਾ ਵੱਡਾ ਗਲਾਸ ਹੈ।
ਇੱਕ ਮਿੰਟ ਚ ਨਹੀਂ ਦਿੱਤਾ ਹੁੰਦਾ। ਪਹਿਲਾ ਗਰਮੀਆਂ ਦਾ ਪਹਿਲਾ ਮੈਂਗੋ ਸ਼ੇਕ ਆਹ। ਅੰਬ ਵੀ ਪਹਿਲੀ ਵਾਰ ਲੈ ਕੇ ਆਏ ਆ ਗਰਮੀਆਂ 'ਚ ਹਜੇ। ਹੁਣ ਤਾਂ ਪਤਾ ਨਹੀਂ ਕਦੋਂ ਆਣਗੇ ਕਿਉਂਕਿ ਮਹਿੰਗੇ ਵੀ ਹੁੰਦੇ ਨੇ ਤੇ ਨਾ ਸਾਡੇ ਘਰ 'ਚ ਅੰਬ ਬਹੁਤ ਘੱਟ ਆਉਂਦੇ ਨੇ। ਜਿੱਦਾਂ ਹੀ ਉਹ ਵੀ ਛੋਟਾ ਹੁੰਦਾ ਬਿਮਾਰ ਹੋਇਆ ਤਾਂ ਉਹਦੇ ਬਾਅਦ ਅੰਬ ਹੀ ਨਹੀਂ ਕੋਈ ਲੈ ਕੇ ਆਉਂਦਾ। ਅੰਬ ਮੈਨੂੰ ਬਹੁਤ ਪਸੰਦ ਨੇ। ਮੈਂ ਤਾਂ ਫਿਰ ਲਾਹਾ ਤੱਕ ਲਿਆ ਕੱਲ, ਮੈਨੂੰ ਜਦ ਰੇਹੜੀਆਂ ਇੰਨੀਆਂ ਦਿਖੀਆਂ, ਮੈਨੂੰ ਤਾਂ ਖੁਸ਼ਬੂ ਅੰਬਾਂ ਦੀ ਆਉਣ ਲੱਗ ਗਈ ਸੜਕ। ਮੈਂ ਤਾਂ ਫਿਰ ਦੋ ਕਿਲੋ ਇਕੱਠੇ ਹੀ ਚੱਕ ਲਏ।
ਵੀ ਅੰਬ ਖਾ ਲਾ।
ਹੋਰ ਅੰਬ ਨਾ ਮੇਰਾ ਫੇਵਰੇਟ ਫਰੂਟ ਆ, ਮੈਨੂੰ ਇੰਨੇ ਕੋਈ ਨਹੀਂ ਪਸੰਦ ਜਿੰਨਾ ਅੰਬ ਪਸੰਦ ਆ। ਮਸਾਂ ਤਾਂ ਗਰਮੀਆਂ 'ਚ ਆਹ ਅੰਬ ਆਉਂਦਾ ਹੈ।
ਮੈਂ ਤਾਂ ਕੱਢ ਹੀ ਲੈਂਦੀ ਸੀ।
ਹਾਂ ਚੱਲ ਕੋਈ ਨਾ। ਅੱਜ ਮੈਂ ਆਈ ਆਪਣੀ ਭੂਆ ਦੀ ਵੱਡੀ, ਸਭ ਤੋਂ ਵੱਡੀ ਕੁੜੀ ਆ ਜਿਹੜੀ, ਉਹਨਾਂ ਦੇ ਘਰੇ। ਤੇ ਇੱਧਰ ਦੀਦੀ ਉਹ ਨਹੀਂ ਕਰ ਰਹੇ ਨੇ ਸਾਰਿਆਂ ਵਾਸਤੇ ਤਿਆਰੀ, ਕੋਲਡ ਡਰਿੰਕ ਦੇ ਰਹੇ ਨੇ ਸਾਰੇ। ਤੁਹਾਨੂੰ ਤਾਂ ਮਿਲਾਦਾ ਆ ਆ ਮੇਰੀ ਵੱਡੀ ਦੀਦੀ ਜਿਨ੍ਹਾਂ ਨਾਲ ਮੇਰੀ ਗੱਲ ਹੋ ਰਹੀ ਹੈ ਸੱਤ ਛੇ ਸੱਤ ਅਸੀਂ ਅਸੀਂ ਚੌਦਾਂ ਸਾਲ ਬਾਅਦ ਮਿਲਿਆ।
ਬਹੁਤ ਟਾਈਮ ਤੇ।
ਆ ਭਾਬੀ, ਆ ਛੋਟੀ ਦੀਦੀ, ਇਹ ਹਰੇ ਦੋਨੇ ਸਖੀਆਂ ਭੈਣਾਂ ਨੇ। ਤੇ ਆ ਦੀਦੀ ਮੈਨੂੰ ਬਚਪਨ 'ਚ ਇਹਨੇ ਬਹੁਤ ਪਾਲਿਆ।
ਬਹੁਤ ਖਲਾਈ ਮੈਂ, ਫਰਾਕਾਂ ਸੀ ਸੀ ਕੇ ਪਾਏ ਕਰਦੀ ਸੀ ਮੈਂ।
ਅਸੀਂ ਅਸੀਂ ਵਲੋਗਾਂ ਜ਼ਰੀਏ ਇੱਕ ਦੂਜੇ ਨੂੰ ਲੱਭਿਆ
ਸਹੀ ਬਾਤ ਹੈ।
ਚੌਦਾਂ ਸਾਲਾਂ ਬਾਅਦ, ਕਿਉਂਕਿ ਚੱਲ ਕੋਈ ਨਾ, ਹੁਣ ਹੌਲੀ ਹੌਲੀ ਫੁਰਸਤ ਚ ਦ- ਦੱਸੂਗੀ ਵੀ।
ਆ ਮੈਂ ਖੋਲੀ ਆ ਉਹ ਮੁੱਕ ਗਲਾਸ ਮਾ।
ਹਾਂ
ਉਹ ਹਾਂ ਇਹ ਝੜ ਗਏ।
ਹਾਂ ਕਿੱਥੇ ਦੇ? ਹਾਂ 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 ਹਾਂ। ਇਹ ਆਪਾਂ ਮਕਾਨ ਵਿੱਚ ਤੂੜੀ ਨੀ ਬਣਾਉਂਦੇ ਪਾਉਂਦੇ ਐ, ਇਹਨੂੰ ਦਬਾ ਦਿੰਦੇ ਆ ਹਨਾ ਵੀ ਦਬ ਜੂਗੀ।
ਹਾਂ ਹਾਂ, ਇਹਦੀ ਗੱਲ ਹੋ ਰਹੀ ਹੈ ਕੋਲਡ ਡਰਿੰਕ ਦੀ।
ਆਹ ਠੰਡਾ ਤਾਂ ਹੀ ਹੈ, ਆਪਾਂ ਖਾਦਾ ਪੀਤਾ ਵਾ ਨਾ, ਇਹਦੇ ਨਾਲ ਦਬਾਟ ਹੋ ਜੂਗੀ।
ਹਾਂ, ਪਰ ਕਈ ਕਹਿੰਦੇ ਬਿਮਾਰੀ ਦਾ ਘਰ ਹੈ ਇਹ।
ਕੋਈ ਨਾ, ਇਹ ਵੀ ਕਦੇ ਕਦੇ ਪੀਣ ਨਾਲ ਕੋਈ ਨੀ ਬਿਮਾਰੀ ਹੁੰਦੀ।
ਠੀਕ ਆ, ਠੀਕ ਆ।
ਮੈਂ ਕਿਹਾ
ਹਾਂ, ਕਦੇ ਕਦੇ ਤਾਂ ਪੀਣਾ ਚਾਹੀਦਾ, ਡਾਕਟਰ ਵੀ ਕਹਿੰਦੇ ਆ।
ਹਾਂ ਸਹੀ ਗੱਲ ਹੈ, ਡਾਕਟਰ ਤਾਂ ਕਹਿੰਦੇ ਬੰਦ ਕਰੋ।
ਨਹੀਂ ਨਹੀਂ, ਉਹ ਜਿਹੜੇ ਜ਼ਿਆਦਾ ਇੰਟੈਲੀਜੈਂਟ ਨੇ ਨਾ, ਉਹ ਕਹਿ ਦਿੰਦੇ ਆ।
ਹਾਂ ਠੀਕ ਹੈ, ਜਿਹੜਾ
ਹਾਂ।
ਹਾਂ
ਟਾਇਰ ਟੈਂਕ ਦੀ ਤਰ੍ਹਾਂ ਭਰੀ ਜਾਂਦੇ ਨੇ। ਦੱਸ ਰਹੇ ਤੇ ਵੀ ਤੀਵੀਆਂ ਕੀ ਕੀ ਕਰ।
ਨਹੀਂ ਨਹੀਂ, ਮੈਂ ਕਿਹਾ ਤੀਵੀਆਂ, ਹਾਂ, ਚਾਹੇ ਕਿਸੇ ਦਾ ਕਿੱਡਾ ਹੀ ਜਵਾਨ ਹੋਏ, ਚਾਹੇ ਹਨਾ ਕੁਛ ਵੀ ਹੋਏ, ਇੱਕ ਚਾਹੇ ਕੱਲਾ ਹੈ, ਤਾਂ ਪਹਿਲਾਂ ਤਾਂ ਰੋਊਂਗੀਆਂ ਬਹੁਤ ਹਨਾ, ਰੋ ਰੂ ਕੇ ਬਾਅਦ ਵਿੱਚ ਫਿਰ ਕਹੂੰਗੀਆਂ, ਇਹ ਭੈਣੇ ਆ ਸੂਟ ਕਿੰਨੇ ਦਾ ਆਇਆ, ਕਿੱਥੋਂ ਲਿਆਂਦਾ, ਮੈਂ ਵੀ ਸਵਾਉਂਗੀ ਹਨਾ।
ਹਾਂ ਹਾਂ ਹਾਂ, ਆ ਗੱਲ ਸੱਚੀ ਆ। ਹਾਂ ਹਾਂ ਹਾਂ,
ਜਿਉਂ ਐਵੇਂ ਗੱਲਾਂ ਮਾਰਦੀਆਂ ਫਿਰ ਫਿਰ ਉਹੀ ਬੰ- ਫਿਰ ਬੰਦੇ ਘਰ ਆ ਕੇ ਮਖੌਲ ਕਰਦੇ ਹਨਾ।
ਨਹੀਂ, ਆਹ ਗੱਲ ਸਹੀ ਆ। ਹਾਂ, ਨਿਗਾ ਨਹੀਂ, ਨਿਗਾਹ ਵੀ ਸੂਟਾਂ ਕਿ ਨਹੀਂ ਰਹਿੰਦੀ ਆ।
ਕਦੋਂ ਮੈਂ
ਹਾਂਜੀ ਹਾਂ ਹਾਂ।
ਹੋਰ ਤਾਂ ਹੋਰ ਭੋਗ ਵਾਸਤੇ ਨਵਾਂ ਸੂਟ ਸਵਾ ਕੇ ਜਾ।
ਆ
ਹਾਂ,
ਉਹ ਹਾਂ।
ਹਾਂ, ਸਪੈਸ਼ਲ ਸੂਟ ਸਮਾਏ ਜਾਂਦੇ ਨੇ, ਕੋਈ ਦੁੱਖ
ਨਵਾਂ ਸੂਟ ਸਵਾ ਕੇ ਜਾਣਾ ਸਪੈਸ਼ਲ।
ਉਹ ਐ ਹਾਂ, ਉਹ ਐ ਕਹਿੰਦੇ ਨਾ ਇਹ ਐਨੇ ਦਿਨ ਐ ਭੋਗ ਵਿੱਚ ਬਣ ਜੂਗਾ ਮੇਰਾ ਸੂਟ।
ਹੋਵੇ, ਜਿੱਦਾਂ ਮਰਜ਼ੀ ਦੁੱਖ ਹੋਵੇ।
ਬਣ ਜੂ।
ਹਾਂ
ਹਾਂ, ਉਹ ਫਿਰ ਮਹਿੰਗੇ ਦੇ ਮਹਿੰਗੇ ਦਰਜੀ ਕੋਲ ਜਾਊਂਗੀਆਂ, ਚਾਹੇ ਭਾਵੇਂ ਜ਼ਿਆਦਾ ਪੈਸੇ ਦੇਣੇ ਲਗਾ ਪਰ ਸੂਟ ਪਾ ਕੇ ਜਾਣਾ।
ਹਾਂ ਹਾਂ ਹਾਂ,
ਉਹੀ ਪਾ
ਹਾਂ, ਆ ਤਾਂ ਮੈਂ ਪੁਰਾਣੇ ਕੇ ਭੋਗ ਮੈਂ ਪਾਇਆ ਹੋਇਆ
ਸਹੀ ਗੱਲ ਹੈ।
ਹਾਂ।
ਪਾਣਾ ਨਹੀਂ ਹੈ ਨਾ। ਆ ਤਾਂ ਮੈਂ
ਹਾਂ, ਵੀ ਪਹਿਲਾਂ
ਆ ਤਾਂ
ਪਹਿਲਾਂ
ਦੇਖਿਆ ਹੋਇਆ ਏ।
ਆ ਤਾਂ ਭੈਣੇ ਹਾਂ ਦੇਖਿਆ ਹੋਇਆ ਹਾਂ ਹਾਂਜੀ ਹਾਂ ਹਾਂ।
ਆ ਗਲਾਸਾਂ 'ਚ ਚਾਹ ਪਿਲਾਈ ਆ ਵੀ ਮੇਰਾ ਕੰਮ ਨਾ ਸਿਰ ਜੇ।
ਮਾਂਜਣੇ ਤੇ ਬਚ ਬਚ ਗਈ ਮੈਂ।
ਮਾਂਜਣੇ ਤੇ ਵੱਜ ਗਈ।
ਮੈਂ ਡਸਟਬਿਨ ਮੈਂ ਜਾਉਂਗੇ ਸਿੱਧੇ ਹੈ ਨਾ।
ਹਾਂ,
ਕਿ ਸਾਡੀ ਸਰਫ ਵੀ ਲੱਗਦੀ ਫਿਰ, ਉਹ ਵੀ ਉਹ ਵੀ ਬੱਚਤ ਕਰੀਏ।
ਉਹ ਵੀ ਬੱਚਤ ਕਰੀ ਆ।
ਹਾਂਜੀ ਹਾਂ, ਭਾਈ ਤੈਨੂੰ ਪਤਾ ਹੁਣ ਗਰਮੀ ਵਿੱਚ ਮਸਾਂ ਪੈਸੇ ਕਮਾਨੇ।
ਹੋਰ ਹਾਂ
ਹਾਂ,
ਉਹਨੇ ਮਾਂਜਣੇ ਕਾ ਕਰਿਆ ਹੋਗੀ ਬਣਾ।
ਹਾਂ
ਉਹਨੇ ਮਾਂਜਣੇ ਵਾਲਾ ਕਰਿਆ ਹੋਇਆ
ਮੇਰੀ ਜਗ੍ਹਾ ਤੇ
ਹਾਂ, ਉਹਨੇ ਮਾਂਜਣਾ ਆ,
ਉਹ ਪਰ ਟੈਕਸ
ਮੈਂ ਤਿੰਨ ਦਿਨ ਲਾ ਕੇ ਆਈ ਪਟਿਆਲਾ।
ਜਿਹੜਾ ਕਰੂਗਾ ਆਪਣਾ ਆਪੇ ਮਾਂਜ ਕੇ ਜਾਊ।
ਆਪੇ ਮੰਜ ਲੂਗਾ।
ਮੇਰੇ ਗਏ ਸੀ ਤਿੰਨ ਗਲਾਸ ਝੂਠੇ ਤੇ ਸਵਰਨੇ ਕੇ ਰੋਜ਼ ਕੇ ਸਵੇਰੀ ਪਾਣੀ ਪੀਣੇ ਕੇ ਮੁੜ ਕੇ
ਹਾਂ
ਕਹਿ ਰਹੀ ਅਮਨ ਆਇਆ।
ਮੁੜ ਕੇ ਕੋਈ ਗਲਾਸ ਮੈਂ ਪਾਓ ਨਹੀਂ। ਕਹਿ ਰਿਹਾ ਮੈਂ ਤਾਂ ਚਾਹ ਨਹੀਂ ਬਣਾਉਂਦਾ, ਕਹਾ ਤਿੰਨ ਭਾਂਡੇ ਮਾਂਜਣ ਲੱਗਾ। ਦੂਜੀ ਵੀ ਲੈ ਕੇ ਗਿਆ।
ਹਾਂ, ਨਾਲੇ ਤਾਂ ਕੁਛ ਕਰਿਆ ਨਹੀਂ ਹੈ।
ਸਕੈਨ ਕਰ ਗਈ, ਸਕੈਨ ਕਰ ਗਈ ਅੱਖਾਂ ਗਲੇ।
ਨਹੀਂ ਉਹ ਚਲਾ ਕੇ ਹਾਂ ਭਾਈ ਇਹੋ ਜਿਹੀ ਜਨਾਨੀਆਂ ਚਾਹੀਦੀਆਂ ਔਰ ਮਾਤਨ ਤਾਂ ਕਹਿੰਦੇ ਬੋਲੇ ਮੈਂ ਕਿਹਾ ਵੀ ਬੜਬੋਲੂ ਆ, ਕਿਆ ਕਰੇ ਭਾਈ ਹਨਾ।
ਚਲਾ ਕੇ।
ਮੇਰੀ ਬਾਤ ਸੁਣ ਹੈ।
ਹਾਂ, ਲਓ ਜੀ, ਆ ਦੇਖੋ ਯੂਵੀ ਦੇ ਪਟਕਾ ਕਿੰਨਾ ਸੋਹਣਾ ਬੰਨਿਆ ਹੋਇਆ ਉਧਰ। ਯੂਵੀ ਦਿਖਾਈ ਇੱਧਰ ਨੂੰ ਮੂੰਹ ਕਰਕੇ। ਆ ਦੇਖੋ, ਯੂਵੀ ਦਾ ਪਟਕਾ ਬਹੁਤ ਸੋਹਣਾ ਬੰਨ ਲਿਆ ਆਪਣੇ ਆਪ। ਤੇ ਮੈਨੂੰ ਨਾ ਪੁਰਾਣੀਆਂ ਵੀਡੀਓਜ਼ ਤੇ, ਪੁਰਾਣੀਆਂ ਦੋ ਤਿੰਨ ਕੱਲ ਤੇ ਪਿਛਲੀਆਂ ਵਾਲੀਆਂ ਵੀਡੀਓਜ਼ ਤੇ ਕਮੈਂਟ ਮੈਨੂੰ ਨਾ ਆਬੂ ਬਾਰੇ ਰੋਜ਼ ਆਉਂਦੇ ਨੇ, ਦੀਦੀ ਆਬੂ ਕਿੱਥੇ ਚਲੇ ਗਿਆ? ਰੋਜ਼ ਆਉਂਦੇ ਨੇ, ਦੀਦੀ ਆਬੂ ਕਿੱਥੇ ਚਲੇ ਗਿਆ? ਮੈਂ ਇੱਕ ਦੋ ਨੂੰ ਕਮੈਂਟ ਰਿਪਲਾਈ ਵੀ ਕੀਤਾ ਸੀਗਾ ਵੀ ਆਪਦੇ ਨਾਨਕੇ ਗਿਆ ਹੋਇਆ ਏ, ਤਾਂ ਉਹਨਾਂ ਨੇ ਪਤਾ ਨਹੀਂ ਪੜ੍ਹਿਆ ਨਹੀਂ ਜਾਂ ਕਿਸੇ ਹੋਰ ਨੇ ਨਹੀਂ ਪੜ੍ਹਿਆ ਹੈਗਾ, ਪਰ ਮੈਂ ਫੇਰ ਦੱਸ, ਮੈਂ ਵੀਡੀਓ 'ਚ ਦੱਸ ਰਹੀ ਹਾਂ ਵੀ ਅਬੂ ਆਪਦੇ ਨਾਨਕੇ ਗਿਆ ਹੋਇਆ ਏ। ਤੇ ਕਦੋਂ ਕਦ ਆਉਣਾ ਬੀਬੀ? ਮੈਨੂੰ ਤਾਂ ਕੁਛ ਪਤਾ ਨਹੀਂ, ਦੇਖੋ ਕਦੋਂ ਆਉਣਾ ਏ, ਬੀਬੀ ਦੱਸ ਦੂਗੀ।
ਹਾਲ ਤਾਂ ਢਿੱਲਾ ਹੋ ਢਿੱਲਾ ਹੋ ਰਿਹਾ, ਟਾਈਫਾਇਡ ਹੋ ਰਿਹਾ।
ਹਾਂ, ਬੀਬੀ ਕਹਿੰਦੀ ਤੀ, ਕਿਉਂਕਿ ਮੈਨੂੰ ਸਵੇਰੇ ਹੀ ਦੱਸਿਆ ਏ ਬੀਬੀ ਉਹਨਾਂ ਨੇ ਵੀ ਟਾਈਫਾਇਡ ਹੋ ਰਿਹਾ ਤਾਂ ਉਹਦੇ ਵੱਡੀ ਮਾਤਾ ਜਿਹੜੀ ਉਹਦੇ ਵਾਲੀ ਹੁੰਦੀ ਹੈ, ਯੂਵੀ ਦੇ ਵੀ ਨਿਕਲੀ ਸੀਗੀ, ਦੋ ਤਿੰਨ ਸਾਲ ਹੋ ਗਏ, ਜਿਹੜੀ ਉਹ ਦਾਣਿਆਂ ਵਾਲੀ ਵੱਡੀ ਮਾਤਾ ਹੁੰਦੀ ਆ, ਉਹ
ਗਿਆਰਾਂ ਦਿਨ ਦਾ ਬੰਨ ਹੈ, ਗਿਆਰ੍ਹਵੇਂ ਨੂੰ ਆਊਗਾ।
ਉਹ ਨਿਕਲੀ ਹੋਈ ਆ ਹਜੇ, ਮੈਨੂੰ ਲੱਗਦਾ ਦੂਜਾ ਹਫ਼ਤਾ ਨਾ ਇਹ।
ਅੱਠ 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 ਹਾਂ, ਪੰਦਰਾਂ ਦਿਨ ਤਾਂ ਲਾਏ ਆਊਗੀ।
ਹਾਂ, ਤੇ ਹੁਣ ਉਹਦਾ ਸ਼ਾਇਦ ਬੰਦੇਜ ਹੈ, ਫਿਰ ਫਿਰ ਉਹ ਤਾਂ ਪੂਰਾ ਬੰਨ ਰੱਖੇ ਬਿਨਾਂ ਫਿਰ ਉਹ ਤੇ ਬਾਅਦ ਆਊਗਾ ਨਾ, ਰੱਖੇ ਬਿਨਾਂ ਆ ਨਹੀਂ ਹੁੰਦਾ ਹੈਗਾ।
ਅੱਠ ਦਿਨ ਹੋ ਗਏ।
ਫਿਰ ਹੁਣ ਜਦ ਉਹਦਾ ਬੰਨ ਜੋ ਵੀ ਆ ਹਨਾ, ਜਿਸ ਤਰ੍ਹਾਂ ਬਾਬਾ ਦੱਸਦਾ ਹੁੰਦਾ, ਫਿਰ ਉਹ ਤੇ ਬਾਅਦ ਉਹ ਦਿਨ ਪੂਰੇ ਹੋਏ ਤੇ ਫਿਰ ਘਰੇ ਆਉਣਾ ਉਹਨੇ।
ਕੱਲ੍ਹ ਥੌਲਾ ਕਰਾ ਕੇ ਲਿਆਏ, ਕੱਲੇ ਲਿਆਏ ਨੇ ਕਰਾ ਕੇ।
ਉਹ ਵੀ ਮੈਨੂੰ ਕਈ ਨੇ ਕਮੈਂਟ ਕਰ ਰਹੇ ਤੇ ਵੀ ਤੁਸੀਂ ਵੀ ਅੱਬੂ ਕਿੱਥੇ ਗਿਆ, ਛੋਟਾ ਕਾਕਾ ਦਿਖਦਾ ਨਹੀਂ ਹੈਗਾ, ਅੱਬੂ ਨਹੀਂ ਦਿਖਦਾ ਹੈਗਾ, ਤਾਂ ਕਰਕੇ ਮੈਂ ਰਿਪਲਾਈ ਵੀ ਕੀਤਾ ਤਾ। ਪਰ ਹੁਣ ਮੈਂ ਵੀਡੀਓ 'ਚ ਦੱਸੂਗੀ, ਹੁਣ ਪਲੀਜ਼ ਮੈਨੂੰ ਦੁਬਾਰਾ ਕਮੈਂਟ ਕਰਕੇ ਨਾ ਪੁੱਛਿਓ ਅੱਬੂ ਕਿੱਥੇ ਗਿਆ, ਅੱਬੂ ਕਿੱਥੇ ਗਿਆ। ਅੱਬੂ ਨਾਨਕੇ ਗਿਆ ਆਪਦੇ। ਇਹ ਹੁਣ ਤਾਂ ਪੂਰਾ ਇੰਜੋਇਮੈਂਟ ਕਰਕੇ ਹੀ ਆਊਗਾ ਉਹ।
ਹੋਰ ਢਿੱਲਾ ਹੋ ਗਿਆ।
ਢਿੱਲਾ ਹੋ ਗਿਆ। ਮੈਨੂੰ ਵੀ ਸਵੇਰੇ ਹੀ ਪਤਾ ਲੱਗਿਆ ਸੀਗਾ ਜਦ ਮੈਂ
ਮੈਨੂੰ ਤਾਂ ਕਿੰਨੇ ਦਿਨਾਂ ਦਾ।
ਹੈ
ਉਹਦੀ ਦਾਦੀ ਨੇ ਫੋਨ ਕਰਿਆ ਤਾ ਕੱਲ।
ਹਾਂ, ਜਦ ਮੈਂ ਅਸੀਂ ਭੋਗ ਤੇ ਗਏ
ਨਾ ਤੜਕੇ ਤੜਕੇ ਕਰਿਆ ਤਾ ਵੀ ਉਹ ਕਿਵੇਂ ਆ?
ਸਵੇਰੇ, ਅੱਜ ਸਵੇਰੇ
ਹਾਂ, ਅੱਜ ਦਸ ਕੁ ਵਜੇ ਕਰਿਆ।
ਨਹੀਂ, ਕੱਲ ਦਸ ਵਜੇ ਕਰਿਆ ਹੋਣਾ। ਅੱਜ ਤਾਂ ਮੈਨੂੰ ਸਵੇਰੇ ਦੱਸਿਆ ਏ, ਰੋਟੀ ਬਣਾ ਰਹੀਆਂ ਤੇ ਜਦ।
ਆਹੋ, ਤੈਨੂੰ ਕੱਲ ਉਹਦੀ ਮੰਮੀ ਨੇ ਕਰਿਆ ਤੀਏ ਪਹਿਰ, ਫੇਰ ਦੁਬਾਰੇ ਇਹਨੇ ਕਰਿਆ। ਅੱਜ ਪਤਾ ਲਿਆ ਵੀ ਕਿਵੇਂ ਆ।
ਅੱਛਾ, ਫਿਰ ਅੱਜ ਪਤਾ ਲਿਆ, ਦੱਸ ਪਤਾ ਤਾਂ ਕੱਲ ਚੱਲ ਗਿਆ ਤਾਂ।
ਹਾਂ, ਅੱਜ ਪਤਾ ਲਿਆ। ਹਾਂ, ਵੀ ਅੱਜ ਕਹਿੰਦੀ ਤੀ।
ਮੈਂ ਤਾਂ ਹੀ ਕਹਿੰਦੀ, ਮੈਨੂੰ ਸਵੇਰੇ ਜਦ ਰੋਟੀ ਬਣਾ ਰਹੀ ਤੇ ਮੰਮੀ ਨੇ ਦੱਸਿਆ ਤਾਂ, ਕਹਿੰਦੀ ਵੀ ਅਬੂ ਤੇ ਦਾਣੇ ਵਾਲੀ ਮਾਤਾ ਨਿਕਲ ਆਈ। ਮੈਨੂੰ ਸਵੇਰੇ ਪਤਾ ਲੱਗਿਆ ਸੀਗਾ।
ਹੂੰ। ਫੇਰ ਉਹਨੇ ਅੱਜ ਪੁੱਛਿਆ ਤਾਂ ਕਹਿੰਦੀ ਮਾੜਾ ਮੋਟਾ ਜਿਹਾ ਫਰਕ ਹੈ, ਕਹਿੰਦੀ ਇੰਨਾ ਹੈ ਨੀ, ਉਹ ਮੁੜਨ ਲੱਗ ਗਈ ਕਹਿੰਦੀ।
ਹੂੰ
ਫੇਰ ਇਹ ਕਹਿੰਦੀ ਵੀ ਅੱਜ ਵੀਰਵਾਰ, ਅੱਜ ਕੜਾਈ ਹੋਊਗੀ, ਵੀ ਕੱਲ ਨੂੰ ਫੇਰ ਤੌਲੇ ਕਰਾ ਲਿਆਏ ਤੇ।
ਹੂੰ ਤਿੰਨ ਚਾਰ ਸਾਲ ਦੀ ਨਾ, ਦੋ ਤਿੰਨ ਸਾਲ ਦੀ ਗੱਲ ਹੈ, ਯੁਵਰਾਜ ਦੇ ਵੀ ਬੜੀ ਮਾਤਾ ਨਿਕਲੀ ਸੀਗੀ। ਜਿਹੜੀ ਇਹ ਪੰਜ ਛੇ ਦਿਨ ਦਾ ਬਹੁਤ ਜ਼ਿਆਦਾ ਤਕਲੀਫ ਦਿੰਦੀ ਹੈ, ਹੌਲੀ ਹੌਲੀ ਜਦ ਇਹ ਢਲਣ ਲੱਗ ਜਾਂਦੀ ਹੈ ਨਾ, ਫਿਰ ਸੈੱਟ ਹੋ ਜਾਂਦੇ ਆ। ਮਤਲਬ ਵੀ ਐਵੇਂ ਆ, ਛੋਟੇ ਬੱਚੇ ਸੰਭਾਲੇ ਸੰਭਲਦੇ ਘੱਟ ਹੈ, ਬੜੇ ਤਾਂ ਹਜੇ ਸੰਭਲ ਵੀ ਜਾਂਦੇ ਆ, ਪਰ ਯੂਵੀ ਬਹੁਤ ਤੜਫਿਆ ਤੀ, ਬਹੁਤ ਜ਼ਿਆਦਾ। ਸੰਭਲਿਆ ਤਾਂ ਇਹ ਵੀ ਨਹੀਂ ਤਾਂ ਚੀਕਾਂ ਮਾਰਦਾ ਹੁੰਦਾ ਤਾਂ ਜਦ ਇਹਦੇ ਕਮੀਜ਼ ਖੋਲ ਕੇ ਇਹਦੇ ਉਹ ਘੀ ਲਾਉਂਦੇ ਹੁੰਦੇ ਨੇ ਹਨਾ, ਚੀਕਾਂ ਮਾਰਦਾ ਹੁੰਦਾ ਤਾਂ, ਇੰਨਾ ਜ਼ਿਆਦਾ ਰੋਂਦਾ ਹੁੰਦਾ ਤਾਂ, ਮਤਲਬ ਵੀ ਤਕਲੀਫ ਦਿੰਦੀ ਹੈ, ਦਰਦ ਕਰਦੀ ਹੈ ਨਾ।
ਹਾਂ।
ਇੱਕੋ ਚੀਰਨੀ ਆ।
ਆਲੂ ਪਾ ਦਾਂਗੇ ਵਿੱਚ,
ਤਿੰਨ ਕਿੱਲੋ ਪਾ ਦੇ, ਚਾਰ ਪੈ ਜਾਣ, ਪੰਜ ਪੈ ਜਾਣ।
ਫਿਰ ਸ਼ਿਮਲਾ ਮਿਰਚ ਨਹੀਂ ਲੱਗੀ ਵੀ ਉੱਥੇ ਖਤਮ
ਚਲੋ ਜਿਹੜੀ ਹੈਗੀ ਸਰ ਸਰ ਜੂਗਾ,
ਨਾ ਸ਼ਿਮਲਾ ਮਿਰਚ।
ਹੈ।
ਸਰ ਜੂ।
ਫਿਰ ਮੈਂ ਵੀ ਸਬਜ਼ੀ ਥੋੜੀ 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 ਲੈ ਕੇ ਸਾਰ।
ਆਹੋ, ਥੋੜੀ ਥੋੜੀ ਲੈ ਲਾਂਗੇ।
ਸਵੇਰੇ ਬਣਾਵਾਂਗੇ ਅਸੀਂ ਆਲੂ ਫਲੀਆਂ, ਆਲੂ ਲੋਬੀਆਂ ਫਲੀਆਂ ਹਨਾ, ਲੋਬੀਆਂ ਫਲੀਆਂ ਥੋੜੀ ਜਿਹੀਆਂ ਸਾਡੇ ਇੰਨੀਆਂ ਕੁ ਲੱਗੀਆਂ ਨੇ ਘਰ ਦੀਆਂ ਹੀ, ਫਿਰ ਅਸੀਂ ਉਹਨਾਂ ਨਾਲ ਹੀ ਸਾਰ ਲਾਂਗੇ।
ਹਾਂ,
ਚੱਲ ਐਂ ਘਰ ਦੀਆਂ ਇੰਨੀਆਂ ਕੁ। ਹੁਣ ਸ਼ਿਮਲਾ ਮਿਰਚ ਵੀ ਖਤਮ ਹੋ ਗਈ, ਮੀਂਹ ਤੋਂ ਬਾਅਦ ਨਹੀਂ ਲੱਗੀ ਹਨਾ, ਮੀਂਹ ਤੋਂ ਬਾਅਦ ਨਾ ਸਪਰੇਅ ਕਰਨ ਵਾਲੀ ਆ।
ਸਪਰੇਅ ਕਰਨ ਵਾਲੀ ਆ।
ਫਿਰ ਜਿੱਦਣ ਦਾ ਕੁਛ ਮੀਂਹ ਪਿਆ ਉਦਣ ਤੋਂ ਬਾਅਦ ਇੱਕ ਸ਼ਿਮਲਾ ਮਿਰਚ ਨਹੀਂ ਮਿਲੀ, ਔਲੇ ਪਏ ਤੇ ਜਿਸ ਦਿਨ। ਉਹ ਤੋਂ ਪਹਿਲਾਂ ਤਾਂ ਹਜੇ ਫਿਰ ਵੀ ਸੱਤ ਅੱਠ, ਜਿੱਦਣ ਮੀਂਹ ਪਿਆ ਏ ਨਾ ਉਸੇ ਦਿਨ ਅਸੀਂ ਸੱਤ ਅੱਠ ਤੋੜੀਆਂ ਤੀਆਂ ਇਕੱਠੀਆਂ ਹੀ, ਬਸ ਉਹ ਤੋਂ ਬਾਅਦ ਇੱਕ ਨਹੀਂ ਮਿਲੀ ਹੈਗੀ। ਚਲੋ ਜੀ, ਹੁਣ ਨਾ ਹਨੇਰਾ ਹੋ ਗਿਆ, ਅੰਦਰ ਜਾ ਕੇ ਆਪਾਂ ਖਾਵਾਂਗੇ ਰੋਟੀ, ਸ਼ਾਮ ਦਾ ਲੰਗਰ ਛਕਾਂਗੇ। ਹੁਣ ਚਟਣੀ ਹਜੇ ਕੁੱਟਣੀ ਆ ਅੰਬੀ ਦੀ, ਮਿਕਸੀ 'ਚ ਕੁੱਟਣੀ ਆ ਹੁਣ, ਕਿਉਂਕਿ ਜ਼ਿਆਦਾ ਏ, ਜੇ ਥੋੜ੍ਹੀ ਜਿਹੀ ਇੰਨੀ ਕੁ ਹੁੰਦੀ ਫਿਰ ਤਾਂ ਬਾਹਰ ਕੁੱਟ ਲੈਂਦੇ ਆ ਕੁੰਡੀ 'ਚ, ਫਿਰ ਹੁਣ ਜ਼ਿਆਦਾ ਏ, ਚੱਲ ਇਕੱਠੀ ਬਣਾ ਕੇ ਰੱਖ ਲਾਂਗੇ ਹਨਾ, ਦੋ ਤਿੰਨ ਟਾਈਮ ਦੀ ਵਧੀਆ ਲੱਗਦੀ ਆ।
ਤੇ ਬੜਾਈ ਕਰ ਲਾਂ।
ਕੋਈ ਵੀ ਸਬਜ਼ੀ ਹੋਵੇ ਹਨਾ, ਥੋੜ੍ਹੀ ਸਬਜ਼ੀ ਹੋਵੇ ਨਾਲ ਚਟਣੀ ਹੋਵੇ, ਬਹੁਤ ਸਵਾਦ ਰੋਟੀ ਲੱਗਦੀ ਆ। ਚਲੋ ਹੁਣ ਆਪਣਾ ਵਲੌਗ ਹੈ ਜਿਹੜਾ ਆਪਾਂ ਇੱਥੇ ਐਂਡ ਕਰਦੇ ਹਾਂ। ਗੁਰਦੁਆਰਾ ਸਾਹਿਬ ਤੁਸੀਂ ਹੁਣੇ ਆਏ ਆ, ਅੱਜ ਅਸੀਂ ਅਰਦਾਸ ਹੋਏ ਤੋਂ ਬਾਅਦ ਆਏ ਆ, ਤਾਂ ਹੀ ਥੋੜ੍ਹਾ ਜਿਹਾ ਹਨੇਰਾ ਹੋ ਗਿਆ। ਆਪਾਂ ਵਲੌਗ ਤਾਂ ਹੁਣ ਇੱਥੇ ਐਂਡ ਕਰਦੇ ਹਾਂ। ਚੈਨਲ ਨੂੰ ਨਾ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓਜ਼ ਤੁਹਾਨੂੰ ਵਧੀਆ ਵਧੀਆ ਹੀ ਆਉਣਗੀਆਂ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸੋਹਣੇ ਸੋਹਣੇ comment ਕਰਿਓ, ਹੈ like share ਬੋਲਿਓ, like share comment ਕਰਿਓ, ਉਧਰੋਂ ਕਰਕੇ ਕਹੋ ਕਿ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓਗਾ।
Like, share, like, share, comment, comment ਕਰੋ, ਕਮੈਂਟ ਕਰੋ। ਉੱਬੇ ਵਾਲੇ ਉੱਬੇ ਵਾਲੇ ਬੁੜੇ ਵਾਂਗੂ।
ਓਬੇ ਵਾਲੇ ਬੁੜੇ ਵਾਂਗੂ ਇਹ ਸਾਰੇ ਬੁੜੇ ਵਾਲੇ ਬੈਠੇ।
ਸਾਰੀ ਦਿਹਾੜੀ ਬੁੜਾ ਦੱਬੀ ਰੱਖਦੇ ਆ, ਸਾਰੀ ਦਿਹਾੜੀ ਹੈ।
ਪਰ ਤਾਂ ਉਹੀ ਦੇਖਣਾ।
ਮੈਨੂੰ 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 ਜਮਾ ਪਸੰਦ ਨਹੀਂ ਉਹ ਬੁੜਾ ਆ। ਪਤਾ ਕੀ ਕਰਦਾ? ਸਾਰਾ ਦਿਨ ਖੇਤਾਂ 'ਚ ਵੜਿਆ ਰਹਿੰਦਾ, ਕਦੇ ਰੇੜੀ ਘੜੀਸ ਲਈ, ਕਦੇ ਸਾਰੇ ਟੱਬਰ ਨੂੰ ਖੇਤਾਂ 'ਚ ਖਿੱਚ ਕੇ ਲੈ ਗਿਆ, ਕਦੇ ਮੋਟਰ ਤੇ ਲੈ ਗਿਆ, ਕਦੇ ਬਾਹਰ ਮਾਰੇ ਚੱਕ ਕੇ, ਕਦੇ ਉਹਨੂੰ ਮਾਰੇ ਧੱਕਾ, ਕਦੇ ਉਹਨੂੰ। ਪਤਾ ਨਹੀਂ ਕੀ ਕਰਦੇ ਰਹਿੰਦੇ ਨੇ ਸਾਰਾ ਦਿਨ।
ਉਹੀ ਦੇਖੀ ਜਾਣਾ ਬਸ ਬੈਠੇ, ਹੋਰ ਕੀ ਦੇਖਣਾ।
ਹਾਂ, ਸਾਰਿਆਂ ਨੂੰ ਸਾਰਿਆਂ ਨੂੰ ਮੈਂ ਜਿੱਥੇ ਵੀ ਜਿੰਨੇ ਵੀ ਦੇਖੇ ਆ ਨਾ, ਮਤਲਬ ਵੀ ਹਨਾ ਵੀ ਰਿਸ਼ਤੇਦਾਰੀ 'ਚ ਵੀ ਸਾਰੇ ਉਹ ਫਿਲਮਾਂ ਜਿਹੀਆਂ ਬਹੁਤ ਦੇਖਦੇ ਨੇ, ਉਹ ਤਮਾਸ਼ੇ ਜਿਹੇ ਵਾਲੀਆਂ ਬਸ।
ਪਰ ਟਾਈਮ ਪਾਸ ਹੋ ਜਾਂਦਾ।
ਮੈਨੂੰ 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 ਪਤਾ ਨਹੀਂ ਕਾਹਤੇ ਮੈਨੂੰ ਇੰਟਰਸਟ ਨਹੀਂ ਹੈਗਾ ਇਹਨਾਂ 'ਚ ਵੀ, ਉਵੇਂ ਹੀ ਗਾ- ਰੌਲਾ ਜਿਹਾ ਪਾਈ ਜਾਂਦੇ ਨੇ ਫਿਰ।
ਤੂੰ ਤੂੰ ਹਿੰਦੀ ਫਿਲਮਾਂ ਦੇਖਣ ਦਾ ਸ਼ਿਕਾਰ ਨਾ।
ਮੈਂ ਹਿੰਦੀ ਫਿਲਮਾਂ ਦੇਖਣ ਦੀ ਸ਼ਿਕਾਰ।
ਗੱਲ ਤਾਂ ਉੱਥੇ ਹੀ ਹੈ।
ਗੱਲ ਤਾਂ ਸੀ ਆ। ਮੈਨੂੰ ਨਾ ਮੈਨੂੰ ਨਾ ਸੀਰੀਅਲ ਕਿਲਰ ਵਾਲੀਆਂ ਮੂਵੀਆਂ ਬਹੁਤ ਪਸੰਦ ਨੇ, ਡਰਾਵਣੀਆਂ ਡਰਾਵਣੀਆਂ।
ਭੂਤ ਪ੍ਰੇਤ ਦੇਖਦੀ ਜਾਂਦੀ।
ਹਾਂ, ਫਿਰ ਉਹ ਰਾਤ ਨੂੰ ਉਹੀ ਮੇਰੇ ਸੁਪਨੇ ਚ ਆਈ ਜਾਂਦੇ ਆ। ਚੱਲ ਆਪਾਂ ਹੁਣ ਜ਼ਿਆਦਾ ਨਾ ਬੋਲਦੇ ਹੋਏ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਧੀਆ ਜਿਹੇ ਵਲੌਗ 'ਚ।